ਦੋ ਕਰੋੜ ਦੀ ਲਾਗਤ ਦੇ ਨਾਲ Cheema Chowk ਦੇ ਵਿੱਚ ਇਹ ਕੰਪੈਕਟਰ ਦਾ ਜਿਹੜਾ ਅੱਜ ਕੰਮ ਸ਼ੁਰੂ ਹੋਇਆ, ਜਿਸ ਦਿਨ ਦੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਕਿਹਾ ਅਸੀਂ, ਉਸੇ ਦਿਨ ਤੋਂ ਇਹਨਾਂ ਨੇ ਆਪਣਾ ਜੰਗੀ ਪੱਧਰ ਦੇ ਉੱਤੇ, ਪਹਿਲਾਂ ਚਾਹੇ ਨਾਰਥ ਦੀ ਗੱਲ ਹੋਵੇ, ਹੁਣ ਸੈਂਟਰ ਦੀ ਹੋਵੇ, ਸਾਰੀਆਂ ਕੌਂਸਟੀਚੁਐਂਸੀਆਂ ਦੇ ਇੱਕ ਇੱਕ ਨੂੰ ਕਿਹਾ ਵਾ ਵੀ ਸਾਰੀਆਂ ਕੌਂਸਟੀਚੁਐਂਸੀਆਂ ਦੇ ਵਿੱਚ ਸਾਰੇ ਲੋਕਾਂ ਨੂੰ ਇੱਕੋ ਜਿਹੀ ਰਾਹਤ ਦੇਣੀ ਆ।
ਇਹ ਦੋ ਕਰੋੜ ਦੀ ਲਾਗਤ ਨਾਲ ਇਹ ਜਿਹੜਾ ਕੰਪੈਕਟਰ ਸਟੇਸ਼ਨ ਬਣਿਆ, ਇਹੋ ਜਿਹੇ ਬਾਈ ਸਟੇਸ਼ਨ ਜਿਹੜੇ ਨੇ ਉਹ ਬਣ ਰਹੇ ਨੇ, ਵੀਹ ਬਣ ਚੁੱਕੇ ਨੇ, ਦੋ ਕਿਉਂਕਿ ਮੰਡੀ ਦੇ ਨਾਲ ਡਿਸਪਿਊਟ ਸੀ ਸਾਡੀ, ਉਹ ਵੀ ਰਿਜ਼ੋਲਵ ਹੋ ਗਈ, ਉੱਥੇ ਵੀ ਬਣਨਾ ਸ਼ੁਰੂ ਹੋ ਗਿਆ।
ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜੀ ਜਨਤਾ ਨਾਲ ਪੂਰਾ ਕਰਨਾ। ਅੱਜ ਉਸ ਲੜੀ ਦੇ ਵਿੱਚ ਇਹ ਵੀ ਵਾਅਦਾ ਸੀਗਾ, ਇਹ ਵੀ ਇਹ ਲੋਕਾਂ ਦਾ ਪੂਰਾ ਕੀਤਾ ਜਾ ਰਿਹਾ।
ਸ਼ਹਿਰ ਦੇ ਵਿੱਚ ਤਰਤਾਲੀ ਵੱਡੇ ਸਪੌਟ ਸੀ ਜਿੱਥੇ ਘਰਾਂ ਵਿੱਚੋਂ ਕੂੜਾ ਲੈ ਕੇ ਲੋਕੀ ਆਉਂਦੇ ਸੀ ਔਰ ਉੱਥੇ ਡੰਪ ਕਰਦੇ ਸੀ ਔਰ ਉਹ ਗੰਦਾ ਸ਼ਹਿਰ ਨੂੰ ਪ੍ਰੈਜ਼ੈਂਟ ਕਰਦੇ ਸੀ। ਜਦੋਂ ਇਹ ਸਾਰੀਆਂ ਰੇੜ ਹੱਥ ਰੇੜਾ ਜਿਹੜੀਆਂ ਲੈ ਕੇ ਆ ਰਹੇ, ਰੇੜਾ ਗੱਡੀਆਂ ਲੈ ਕੇ ਆ ਰਹੇ ਆ, ਇਹਦੇ ਵਿੱਚ ਆ ਕੇ ਕੰਪੈਕਟਰ ਵਿੱਚ ਉਲਟਿਆ ਕਰਨਗੀਆਂ ਔਰ ਇੱਥੋਂ ਵੱਖਰਾ ਵੱਖਰਾ ਗਿੱਲਾ ਵੱਖਰਾ, ਸੁੱਕਾ ਵੱਖਰਾ ਕੂੜਾ ਜਿਹੜਾ ਕੰਪੈਕਟ ਹੋ ਕੇ ਤੇ ਡੰਪ ਤੇ ਜਾਏਗਾ। ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜਾ ਕੂੜਾ ਹੈ ਆਪਣਾ ਆਪਣੇ ਕੂੜੇ ਵਾਲੇ ਨੂੰ ਦਿਓ, ਜਿਹੜਾ ਪੰਜਾਹ ਰੁਪਏ ਮਹੀਨਾ ਲੈਂਦਾ ਹੈ। ਉਹਦੀ ਬਜਾਏ ਲੋਕੀ ਕੀ ਕਰਦੇ ਨੇ ਕਿ ਉਹ ਪੰਜਾਹ ਰੁਪਏ ਨਾ ਦੇਣ ਦੀ ਬਜਾਏ ਉਹ ਲੋਕੀ ਆਪਣਾ ਕੂੜਾ ਪੈਕਟਾਂ 'ਚ ਬੰਨ੍ਹ ਕੇ ਤੇ ਸੜਕਾਂ ਦੇ ਕੰਢੇ ਜਿੱਥੇ ਮਰਜ਼ੀ ਸੁੱਟ ਦਿੰਦੇ ਨੇ। ਉਹ ਆਪਣਾ ਸ਼ਹਿਰ, ਆਪਾਂ ਆਪਣੇ ਸ਼ਹਿਰ ਨੂੰ ਆਪ ਸਾਫ਼ ਰੱਖਣਾ, ਇਸ ਕਰਕੇ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਆਪਣੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਕਾਰਪੋਰੇਸ਼ਨ ਦੀ ਬਣਦੀ ਹੈ।
ਲੁਧਿਆਣੇ ਸ਼ਹਿਰ ਦੇ ਵਿੱਚ ਹੁਣ ਕੂੜੇ ਦੀ ਮੈਨੇਜਮੈਂਟ ਸ਼ਾਇਦ ਸਹੀ ਢੰਗ ਨਾਲ ਹੋਵੇਗੀ। ਜੀ ਹਾਂ, ਇਸ ਵਕਤ ਮੌਜੂਦ ਹਾਂ ਜ਼ੋਨ ਬੀ, ਕਾਰਪੋਰੇਸ਼ਨ ਜ਼ੋਨ ਬੀ ਦੇ ਅਧੀਨ ਇਹ ਆਉਂਦਾ ਹੈ। ਵਾਰਡ ਨੰਬਰ ਵੀਹ ਦੇ ਵਿੱਚ Cheema Chowk ਦੇ ਕੋਲ Static Compactor ਪਲਾਂਟ ਹੈ। ਇਹ ਆ ਪਲਾਂਟ ਦੇਖ ਸਕਦੇ ਹੋ ਕਿ ਇਹ Static Compactor ਜਿਹੜਾ ਪਲਾਂਟ ਹੈ, ਇਹ ਹੁਣ ਅੱਜ ਚਾਲੂ ਕੀਤਾ ਗਿਆ ਹੈ। ਮੌਕੇ ਤੇ ਪਹੁੰਚੇ ਨੇ ਮਿਊਨਿਸਪਲ ਕਮਿਸ਼ਨਰ Ludhiana ਸੰਦੀਪ ਰਿਸ਼ੀ ਜੀ, ਉਹਨਾਂ ਦੇ ਨਾਲ ਐਮਐਲਏ Ludhiana ਸੈਂਟਰਲ ਤੋਂ ਅਸ਼ੋਕ ਕੁਮਾਰ ਪੱਪੀ ਪ੍ਰਾਸ਼ਰ ਜੀ। ਸੋ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਮਸ਼ੀਨ ਦੀ ਵਰਕਿੰਗ ਹੈ ਹੁਣ ਉਹ ਬਖੂਬੀ ਦਿਖਾਈ ਜਾ ਰਹੀ ਹੈ ਤੇ ਅੱਜ ਹੁਣ ਇਹਨੂੰ ਇਨੌਗਰੇਟ ਕੀਤਾ ਗਿਆ, ਇਹਨੂੰ ਹੁਣ ਲੋਕਾਂ ਦੇ ਹਵਾਲੇ ਕੀਤਾ ਗਿਆ। ਸੋ ਦੇਖ ਸਕਦੇ ਹੋ ਇਸ ਵਕਤ ਜਿਹੜੇ ਵੀ ਅਲੱਗ-ਅਲੱਗ ਵਾਰਡਾਂ ਤੋਂ ਪ੍ਰਤੀਨਿਧੀ ਨੇ ਮੌਜੂਦਾ ਸਰਕਾਰ ਦੇ, ਉਹ ਨਾਲ ਐਮਐਲਏ ਅਸ਼ੋਕ ਪ੍ਰਾਸ਼ਰ ਪੱਪੀ ਜੀ, ਨਾਲ ਉਹਨਾਂ ਦੇ ਸੰਦੀਪ ਰਿਸ਼ੀ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ Ludhiana. ਤੇ ਬਿਲਕੁਲ ਦਿਖਾਇਆ ਜਾ ਰਿਹਾ ਕਿ ਕਿਵੇਂ ਜੋ ਸਫਾਈ ਸੇਵਕ ਨੇ ਇਹ ਜਾ ਕੇ ਜਦੋਂ ਕੂੜਾ ਲੈ ਕੇ ਆਉਣਗੇ ਤਾਂ ਉਸ ਤੋਂ ਬਾਅਦ ਫਿਰ ਇਸ ਕੂੜੇ ਨੂੰ ਕਿਸ ਤਰੀਕੇ ਦੇ ਨਾਲ ਜਿਹੜੇ Static Compactor ਨੇ ਉਹਨਾਂ ਤੇ ਰੱਖਿਆ ਜਾਊਗਾ। ਆ ਦੇਖ ਸਕਦੇ ਹੋ ਨੀਲੇ ਵਾਲੇ ਦੇ ਵਿੱਚ ਸੁੱਕਾ ਕੂੜਾ ਅਤੇ ਹਰੇ ਵਾਲੇ 'ਚ ਗਿੱਲਾ ਕੂੜਾ। ਇਹ ਸੁੱਕੇ ਵਾਲਾ ਨੀਲਾ ਕੂੜਾ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਉੱਤੇ ਸੁੱਟਿਆ ਜਾ ਰਿਹਾ, ਰੱਖਿਆ ਜਾ ਰਿਹਾ।
ਈਵਨ ਜਦੋਂ ਸਫਾਈ ਸੇਵਕ ਲੈ ਕੇ ਵੀ ਆਉਂਦੇ ਆ ਤਾਂ ਵਿੱਚ ਪਾਰਟੀਸ਼ਨ ਡਿਵਾਈਡੇਸ਼ਨ ਕਰਕੇ ਗਿੱਲਾ ਕੂੜਾ ਤੇ ਸੁੱਕਾ ਕੂੜਾ ਅੱਡ ਅੱਡ ਰੱਖਿਆ ਜਾਂਦਾ ਹੈ। ਤੇ ਹੁਣ ਨੀਲੇ ਵਾਲੇ ਵਿੱਚ ਦੇਖ ਸਕਦੇ ਹੋ ਸਫਾਈ ਸੇਵਕ ਸੁੱਕੇ ਕੂੜੇ ਸੁੱਟ ਰਹੇ ਆ ਕੰਪੈਕਟਰ ਦੇ ਵਿੱਚ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਹੁੱਕ ਲੋਡਰ ਹੈ ਜੋ ਉਹ ਇੱਥੋਂ ਦੀ ਇਸ ਸਾਰੇ ਕੂੜੇ ਨੂੰ ਦੁਬਾਰਾ ਹੁੱਕ ਲੋਡਰ ਚੱਕ ਲਏਗਾ। ਸੋ ਆ ਦੇਖ ਸਕਦੇ ਹੋ, ਇਸ ਵਿੱਚ ਭਰਨ ਤੋਂ ਬਾਅਦ ਉਹਨੇ ਵਾਪਸ ਇਹਨੂੰ ਉੱਪਰ ਵੱਡੇ ਵਾਲੇ ਵਿੱਚ ਸੁੱਟਿਆ ਜਾਊਗਾ। ਇੱਥੇ ਛੋਟੀਆਂ ਰੇਹੜੀਆਂ ਚੋਂ ਸੁੱਕਾ ਕੂੜਾ ਲਿਆ ਕੇ ਉਸ ਤੋਂ ਬਾਅਦ ਇਸ ਸੁੱਕੇ ਕੂੜੇ ਨੂੰ ਕਿਸ ਵੇ ਦੇ ਨਾਲ, ਕਿਸ ਤਰੀਕੇ ਦੇ ਨਾਲ ਜਿਹੜਾ ਇਹਦਾ ਵੱਡੇ ਵਾਲਾ ਹੁਣ ਬਾਕਸ ਹੈ ਇਹਦਾ ਕੰਪੈਕਟਰ ਦਾ, ਉਹ 'ਚ ਇਹਨੂੰ ਸ਼ਿਫਟ ਕੀਤਾ ਜਾਊਗਾ, ਤਾਂ ਜੋ ਉਸ ਤੋਂ ਬਾਅਦ ਫਿਰ ਅਗਲੇ ਜਿਹੜੇ ਪ੍ਰੋਸੈਸ ਨੇ ਸਟੈਪ ਬਾਏ ਸਟੈਪ ਉਹ ਸ਼ੁਰੂ ਹੋ ਸਕਣ। ਸੋ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਚੀਜ਼ ਨੂੰ ਗੌਰ ਦੇ ਨਾਲ ਦੇਖਿਆ ਜਾ ਰਿਹਾ ਹੈ। ਸੋ ਗੱਲ ਕਰਦੇ ਹਾਂ ਐਮਐਲਏ Ludhiana ਸੈਂਟਰ ਸ਼ੋਪ ਪ੍ਰੈਸ਼ਰ ਜੀ। ਪ੍ਰੈਸ਼ਰ ਸਾਹਿਬ, ਕੂੜੇ ਤੋਂ ਥੋੜੀ ਜਿਹੀ ਨਿਜਾਤ, ਉਹਦੀ ਮੈਨੇਜਮੈਂਟ ਵਧੀਆ ਤਰੀਕੇ ਦੇ ਨਾਲ ਸਾਰਾ ਕੁਝ ਹੁਣ Static Compactor ਰਾਹੀਂ ਕੀ ਕੁਝ ਹੋਣ ਜਾ ਰਿਹਾ ਤੇ Ludhiana ਨਿਵਾਸੀ ਨੇ ਜਿਹੜੇ ਇਹਨਾਂ ਨੂੰ ਥੋੜਾ ਸੁੱਖ ਦਾ ਸਾਹ ਹੁਣ ਕਿਵੇਂ ਆਊਗਾ?
ਦੋ ਕਰੋੜ ਦੀ ਲਾਗਤ ਦੇ ਨਾਲ Cheema Chowk ਦੇ ਵਿੱਚ ਇਹ ਕੰਪੈਕਟਰ ਦਾ ਜਿਹੜਾ ਅੱਜ ਕੰਮ ਸ਼ੁਰੂ ਹੋਇਆ, ਜਿਸ ਦਿਨ ਦੇ ਨਗਰ ਨਿਗਮ ਦੇ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ, ਉਸੇ ਦਿਨ ਤੋਂ ਇਹਨਾਂ ਨੇ ਆਪਣਾ ਜੰਗੀ ਪੱਧਰ ਦੇ ਉੱਤੇ, ਪਹਿਲਾਂ ਚਾਹੇ ਨਾਰਥ ਦੀ ਗੱਲ ਹੋਵੇ, ਹੁਣ ਸੈਂਟਰ ਦੀ ਹੋਵੇ, ਸਾਰੀਆਂ ਕੌਂਸਟੀਚੁਐਂਸੀਆਂ ਦੇ ਇੱਕ ਇੱਕ ਨੂੰ ਕਿਹਾ ਵਾ ਵੀ ਸਾਰੀਆਂ ਕੌਂਸਟੀਚੁਐਂਸੀਆਂ ਦੇ ਵਿੱਚ ਸਾਰੇ ਲੋਕਾਂ ਨੂੰ ਇੱਕੋ ਜਿਹੀ ਰਾਹਤ ਦੇਣੀ ਆ। ਹੁਣ ਇੰਨੇ ਜੰਗੀ ਪੱਧਰ ਤੇ ਵੀਹ ਬਾਈ ਇਹ ਲੱਗ ਰਹੇ ਨੇ, ਇਹ ਸਭ ਕਮਿਸ਼ਨਰ ਸਾਹਿਬ ਦੇ ਮਿਹਨਤ ਸਦਕਾ ਔਰ ਇਹ ਸਾਰੇ ਜਿੰਨੇ ਨਗਰ ਨਿਗਮ ਦੇ ਕਰਮਚਾਰੀ ਆ, ਉਹ ਦਿਨ ਰਾਤ ਇੱਕ ਕਰ ਰਹੇ ਆ, ਕਿਉਂਕਿ ਸਾਰੀ ਟੀਮ ਵਰਕ ਦੇ ਨਾਲ ਕੰਮ ਹੁੰਦਾ। ਜਿਵੇਂ ਮੇਰੇ ਨਾਲ ਮੇਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਆ, ਜੇ ਮੈਂ ਨਾਮ ਲੈਣ ਲੱਗਿਆ ਤਾਂ ਬਹੁਤ ਲੰਬਾ ਸਮਾਂ ਲੱਗੂਗਾ। ਇਹ ਸਾਰਿਆਂ ਦੇ ਸਦਕੇ ਮਿਹਨਤ ਦੇ ਨਾਲ ਕੁਝ ਹੁੰਦਾ ਵਾ। ਸਰਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕੋ ਹੀ ਕਹਿਣਾ ਵਾ ਵੀ ਵਾਅਦਾ ਉਹ ਕਰਿਓ ਜਿਹੜੀ ਜਨਤਾ ਨਾਲ ਪੂਰਾ ਕਰਨਾ। ਅੱਜ ਉਸ ਲੜੀ ਦੇ ਵਿੱਚ ਇਹ ਵੀ ਵਾਅਦਾ ਸੀਗਾ, ਇਹ ਵੀ ਇਹ ਲੋਕਾਂ ਦਾ ਪੂਰਾ ਕੀਤਾ ਜਾ ਰਿਹਾ। ਕੱਲੇ ਕੱਲੇ ਵਾਅਦੇ ਨੂੰ ਪੂਰਾ ਕਰਨਾ, ਤਿੰਨ ਸਾਲ ਰਹਿ ਗਏ, ਅਗਲੀ ਵਾਰ ਲੋਕਾਂ ਦੀ ਕਚਹਿਰੀ 'ਚ ਤਾਂ ਜਾਣਾ ਜੇ ਇੱਕ ਇੱਕ ਵਾਅਦੇ ਨੂੰ ਪੂਰਾ ਕਰਾਂਗੇ।
ਕੀ ਬਾਤ ਹੈ। ਐਮਸੀਐਲ ਕਮਿਸ਼ਨਰ ਸੰਦੀਪ ਰਿਸ਼ੀ ਮੌਜੂਦ ਨੇ। ਰਿਸ਼ੀ ਸਾਹਿਬ, ਇਨੋਗ੍ਰੇਸ਼ਨ ਬੜੀ ਸੋਹਣੀ ਹੋਈ ਹੈ, ਨਵੇਂ ਕੰਪੋਨੈਂਟ ਆਏ ਨੇ, ਸਮਾਨ ਬੜਾ ਸੋਹਣਾ ਹੈ। ਕੀ ਇਹ ਲੰਬੇ ਟਾਈਮ ਤੱਕ ਐਦਾਂ ਹੀ ਵਧੀਆ ਚੱਲਦਾ ਰਹੂਗਾ?
ਬਿਲਕੁਲ ਜੀ, ਇਹ ਜਿਹੜਾ ਸਾਰਾ ਅਸੀਂ ਮਸ਼ੀਨਰੀ ਲਿਆਂਦੀ ਆ ਜਾਂ ਸਿਵਲ ਵਰਕ ਕੀਤਾ, ਪਹਿਲਾਂ ਸਿਵਲ ਵਰਕ ਜਿਹੜਾ ਉਹ ਸਾਡਾ ਸਮਾਰਟ ਸਿਟੀ ਦੇ ਕੰਪੋਨੈਂਟਸ ਤੋਂ ਕੀਤਾ ਔਰ ਸਵੱਛ ਭਾਰਤ ਮਿਸ਼ਨ ਦੇ ਵਿੱਚ ਫੰਡਿੰਗ ਆਈ ਹੈ ਸਾਡੇ ਕੋਲ, ਹੋਰ ਪੰਜਾਬ ਸਰਕਾਰ ਵੱਲੋਂ ਫੰਡਿੰਗ ਹੈ। ਇਹ ਦੋ ਕਰੋੜ ਦੀ ਲਾਗਤ ਨਾਲ ਇਹ ਜਿਹੜਾ ਕੰਪੈਕਟਰ ਸਟੇਸ਼ਨ ਬਣਿਆ, ਇਹੋ ਜਿਹੇ ਬਾਈ ਸਟੇਸ਼ਨ ਜਿਹੜੇ ਨੇ ਉਹ ਬਣ ਰਹੇ ਨੇ, ਵੀਹ ਬਣ ਚੁੱਕੇ ਨੇ, ਦੋ ਕਿਉਂਕਿ ਮੰਡੀ ਦੇ ਨਾਲ ਡਿਸਪਿਊਟ ਸੀ ਸਾਡੀ, ਉਹ ਵੀ ਰਿਜ਼ੋਲਵ ਹੋ ਗਈ, ਉੱਥੇ ਵੀ ਬਣਨਾ ਸ਼ੁਰੂ ਹੋ ਗਿਆ। ਸੋ ਬਾਈ ਇਹ ਤੇ ਗਿਆਰਾਂ ਕੰਪੈਕਟਰ ਸਟੇਸ਼ਨ ਪਹਿਲਾਂ ਦੇ ਸਾਡੇ ਜਿਹੜੇ ਬਣੇ ਆ ਗਲਾਡਾ ਔਰ ਇੰਪਰੂਵਮੈਂਟ ਟਰਸਟ ਵੱਲੋਂ ਬਣਾਏ, ਟੋਟਲ ਤੇਤੀ ਸਟੇਸ਼ਨਾਂ ਦੇ ਨਾਲ ਸ਼ਹਿਰ ਦੇ ਵਿੱਚ ਤਰਤਾਲੀ ਵੱਡੇ ਸਪੌਟ ਸੀ ਜਿੱਥੇ ਘਰਾਂ ਵਿੱਚੋਂ ਕੂੜਾ ਲੈ ਕੇ ਲੋਕੀ ਆਉਂਦੇ ਸੀ ਔਰ ਉੱਥੇ ਡੰਪ ਕਰਦੇ ਸੀ ਔਰ ਉਹ ਗੰਦਾ ਸ਼ਹਿਰ ਨੂੰ ਪ੍ਰੈਜ਼ੈਂਟ ਕਰਦੇ ਸੀ। ਸੋ ਉਹ ਚੀਜ਼ ਹੁਣ ਦੂਰ ਹੋ ਜਾਏਗੀ ਜਦੋਂ ਇਹ ਸਾਰੀਆਂ ਰੇੜ ਹੱਥ ਰੇੜਾ ਜਿਹੜੀਆਂ ਲੈ ਕੇ ਆ ਰਹੇ, ਰੇੜਾ ਗੱਡੀਆਂ ਲੈ ਕੇ ਆ ਰਹੇ ਆ, ਇਹਦੇ ਵਿੱਚ ਆ ਕੇ ਕੰਪੈਕਟਰ ਵਿੱਚ ਉਲਟਿਆ ਕਰਨਗੀਆਂ ਔਰ ਇੱਥੋਂ ਵੱਖਰਾ ਵੱਖਰਾ ਗਿੱਲਾ ਵੱਖਰਾ, ਸੁੱਕਾ ਵੱਖਰਾ ਕੂੜਾ ਜਿਹੜਾ ਕੰਪੈਕਟ ਹੋ ਕੇ ਤੇ ਡੰਪ ਤੇ ਜਾਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਇਹ ਵੀ ਕਰ ਰਹੇ ਹਾਂ ਕਿ ਸਾਡੇ ਸ਼ਹਿਰ ਦੇ ਵਿੱਚ ਦੋ ਪਲਾਂਟ ਜਿਹੜੇ ਨੇ, ਇੱਕ ਕੰਪਰੈਸਡ ਬਾਇਓਗੈਸ ਪਲਾਂਟ ਜਿਹੜਾ ਹੈ ਉਹ ਗਿੱਲੇ ਕੂੜੇ ਤੋਂ ਬਾਇਓਗੈਸ ਬਣੇਗੀ, ਨੈਚੁਰਲ ਗੈਸ, ਉਹ ਤਕਰੀਬਨ ਦੋ ਸੌ ਟਨਸ ਪਰ ਡੇ ਦੀ ਕਪੈਸਿਟੀ ਦਾ ਇੱਕ ਪਲਾਂਟ ਜਿਹੜਾ ਉਹਦੀ ਟੈਂਡਰਿੰਗ ਹੋ ਚੁੱਕੀ ਹੈ। ਔਰ ਦੂਸਰਾ ਇੱਕ ਵੇਸਟ ਐਨਰਜੀ ਪਲਾਂਟ ਜਿਹੜਾ ਹੈ ਉਹ ਤਕਰੀਬਨ ਛੇ ਸੌ ਟਨਸ ਪਰ ਡੇ ਦੀ ਕਪੈਸਿਟੀ ਵਾਲਾ, ਕਿਉਂਕਿ ਸ਼ਹਿਰ ਜਦੋਂ ਤੱਕ ਅਸੀਂ ਕੂੜੇ ਦਾ ਐਂਡ ਨਹੀਂ ਸੋਚਾਂਗੇ ਉਦੋਂ ਤੱਕ ਸਾਡਾ ਕੂੜਾ ਜਿਹੜਾ ਉਹ ਜਮਾਲਪੁਰ ਡੰਪ ਤੇ ਐਡ ਹੋਈ ਜਾਏਗਾ। ਸੋ ਉਹ ਵੀ ਅਸੀਂ ਜਿਹੜਾ ਹੈ ਉਹ ਉਹਦੇ ਲਈ ਵੀ ਕਾਰਜਸ਼ੀਲ ਹਾਂ ਔਰ ਛੇਤੀ ਉਹਦੀ ਵੀ ਟੈਂਡਰਿੰਗ ਜਿਹੜੀ ਉਹ ਵੇਸਟ ਐਨਰਜੀ ਪਲਾਂਟ ਦੀ ਵੀ ਕਰ ਦਾਂਗੇ।
Hope for the best, right?
ਬਾਕੀ ਇਹ ਕਿ ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜਿਹੜਾ ਕੂੜਾ ਹੈ ਆਪਣਾ ਆਪਣੇ ਕੂੜੇ ਵਾਲੇ ਨੂੰ ਦਿਓ, ਜਿਹੜਾ ਪੰਜਾਹ ਰੁਪਏ ਮਹੀਨਾ ਲੈਂਦਾ ਹੈ। ਉਹਦੀ ਬਜਾਏ ਲੋਕੀ ਕੀ ਕਰਦੇ ਨੇ ਕਿ ਉਹ ਪੰਜਾਹ ਰੁਪਏ ਨਾ ਦੇਣ ਦੀ ਬਜਾਏ ਉਹ ਲੋਕੀ ਆਪਣਾ ਕੂੜਾ ਪੈਕਟਾਂ 'ਚ ਬੰਨ੍ਹ ਕੇ ਤੇ ਸੜਕਾਂ ਦੇ ਕੰਢੇ ਜਿੱਥੇ ਮਰਜ਼ੀ ਸੁੱਟ ਦਿੰਦੇ ਨੇ। ਉਹ ਆਪਣਾ ਸ਼ਹਿਰ, ਆਪਾਂ ਆਪਣੇ ਸ਼ਹਿਰ ਨੂੰ ਆਪ ਸਾਫ਼ ਰੱਖਣਾ, ਇਸ ਕਰਕੇ ਸਾਡੀ ਸਭ ਤੋਂ ਵੱਡੀ ਜ਼ਿੰਮੇਵਾਰੀ ਆਪਣੀ ਪਹਿਲਾਂ ਬਣਦੀ ਹੈ, ਉਸ ਤੋਂ ਬਾਅਦ ਕਾਰਪੋਰੇਸ਼ਨ ਦੀ ਬਣਦੀ ਹੈ। ਸੋ ਇਸੇ ਤਰੀਕੇ ਨਾਲ ਅੱਜ ਮਾਨਯੋਗ ਐਮ ਐਲ ਏ ਸੈਂਟਰਲ ਹਲਕਾ ਅਸ਼ੋਕ ਪ੍ਰਾਸ਼ਰ ਜੀ ਨੇ ਇਹ ਅੱਜ ਜਿਹੜਾ ਕੰਪੈਕਟਰ ਸਟੇਸ਼ਨ ਦਾ ਉਦਘਾਟਨ ਕੀਤਾ ਹੈ। ਇਹੋ ਜਿਹੇ ਇਹਨਾਂ ਦੇ ਹਲਕੇ ਵਿੱਚ ਹੋਰ ਕੰਪੈਕਟਰ ਵੀ ਆ, ਬਾਕੀ ਐਮ ਐਲ ਏ ਸਾਹਿਬਾਨ ਦੇ ਵਿੱਚ ਟੋਟਲ ਮਿਲਾ ਕੇ ਬਾਈ ਅਸੀਂ ਜਿਹੜੇ ਸ਼ਹਿਰ ਦੇ ਵਿੱਚ ਲਗਾਵਾਂਗੇ ਔਰ ਸਾਰੀ ਕੌਂਸਟੀਚੁਐਂਸੀਆਂ ਵਿੱਚ ਅਸੀਂ ਕਵਰ ਕਰਾਂਗੇ ਤਾਂ ਕਿ ਸ਼ਹਿਰ ਦੇ ਵਿੱਚ ਕੂੜੇ ਵਾਲਾ ਪੁਆਇੰਟ ਜਿਹੜਾ ਵੱਡਾ ਹੈ ਉਹ ਨਾ ਰਵੇ।
ਬਿਲਕੁਲ ਠੀਕ ਹੈ। ਕਿਤੇ ਨਾ ਕਿਤੇ ਇੱਕ ਮੋਰਲ ਡਿਊਟੀ ਬਣ ਜਾਂਦੀ ਹੈ Ludhiana ਸ਼ਹਿਰ ਨਿਵਾਸੀਆਂ ਦੀ, ਕਿਉਂਕਿ ਕਹਿੰਦੇ ਆ ਸਫਾਈ ਜੇ ਸ਼ੁਰੂ ਹੋਏਗੀ ਤਾਂ ਆਪਣੇ ਕੋਲੋਂ ਹੀ ਸ਼ੁਰੂ ਹੋਊਗੀ। ਤੇ ਨਾਲ ਦੇ ਨਾਲ ਜੇਕਰ ਤੁਹਾਡੇ ਸਫਾਈ ਸੇਵਕ ਰੇੜੇ ਲੈ ਕੇ ਆਉਂਦੇ ਆ ਤਾਂ ਪੰਜਾਹ ਰੁਪਇਆ ਸਿਰਫ ਮਹੀਨੇ ਦਾ ਲੈਂਦੇ ਨੇ, ਮਿਹਨਤ ਕਰਦੇ ਆ, ਬੜਾ ਔਖਾ ਹੁੰਦਾ ਘਰਾਂ ਘਰਾਂ ਜਾ ਕੇ ਕੂੜਾ ਵਗੈਰਾ ਚੱਕਣਾ। ਸੋ ਕਿਤੇ ਨਾ ਕਿਤੇ ਸ਼ਾਬਾਸ਼ ਬਣਦੀ ਹੈ ਇਹਨਾਂ ਸਫਾਈ ਸੇਵਕਾਂ ਨੂੰ ਜਿਨ੍ਹਾਂ ਕਰਕੇ ਸ਼ਹਿਰ ਸਾਫ਼ ਹੁੰਦਾ। ਤੇ ਜਦੋਂ ਤੁਸੀਂ ਆਪਣਾ ਸੁੱਕਾ ਕੂੜਾ, ਗਿੱਲਾ ਕੂੜਾ ਦਿੰਦੇ ਹੋ, ਮਹਿਜ ਪੰਜਾਹ ਰੁਪਏ ਮਹੀਨਾ ਤੁਸੀਂ ਦੇਣਾ ਵਾ। ਉਸ ਤੋਂ ਬਾਅਦ ਜੋ ਤੁਸੀਂ ਇੱਥੇ ਆਉਂਦੇ ਹੋ ਤਾਂ ਕਿਤੇ ਨਾ ਕਿਤੇ ਇਸ ਰੇਹੜੀ ਤੋਂ ਹੀ ਇਹ ਕੂੜਾ ਕੰਪੈਕਟਰਾਂ 'ਚ ਪਾਇਆ ਜਾਂਦਾ। ਸੁੱਕਾ ਕੂੜਾ ਆਪਣੇ ਅਲੱਗ ਨੀਲੇ ਵਾਲੇ 'ਚ ਕੀਤਾ ਜਾਂਦਾ ਹੈ, ਗਿੱਲਾ ਕੂੜਾ ਹਰੇ ਵਾਲੇ 'ਚ ਕੀਤਾ ਜਾਂਦਾ ਹੈ। ਫਿਰ ਇਸੇ ਕੰਪੈਕਟਰਾਂ ਵਿੱਚੋਂ ਦੁਬਾਰਾ ਇਹਨੂੰ ਵੱਡੇ ਖਾਨੇ 'ਚ ਪਾ ਕੇ ਕਿਤੇ ਨਾ ਕਿਤੇ ਜਿਹੜੇ ਤੁਸੀਂ ਦੇਖ ਸਕਦੇ ਹੋ ਹੁੱਕ ਲੋਡਰ ਦੇਖ ਸਕਦੇ ਹੋ, ਉਹਨਾਂ ਹੁੱਕ ਲੋਡਰਾਂ ਦੇ ਵਿੱਚ ਇਹ ਸਾਰੇ ਸਮਾਨ ਨੂੰ ਉੱਥੇ ਦੁਬਾਰਾ ਪਾਇਆ ਜਾਂਦਾ ਹੈ। ਤੇ ਕਿਤੇ ਨਾ ਕਿਤੇ ਇੱਕ ਜੋ ਬੜੀ ਵੱਡੀ ਜੋ ਸ਼ਾਬਾਸ਼ ਹੈ ਉਹ ਬਣ ਜਾਂਦੀ ਹੈ ਕਾਰਪੋਰੇਸ਼ਨ ਵਾਸਤੇ ਜਾਂ ਜਿਹੜੇ ਕਾਰਪੋਰੇਸ਼ਨ ਦੇ ਹੋਰ ਮੁਲਾਜ਼ਮ ਨੇ ਤੇ ਨਾਲ ਦੇ ਨਾਲ ਜਿਹੜੇ ਵੀ ਸਫਾਈ ਸੇਵਕ ਨੇ ਜਿਹੜੇ ਹਰ ਤਰ੍ਹਾਂ ਦਾ ਇੱਥੇ ਆ ਕੇ ਉਪਰਾਲਾ ਕਰਦੇ ਨੇ। ਹਰੀ ਸਿੰਘ ਸਾਹਿਬ, ਕੁਝ ਕਹਿਣਾ ਚਾਹ ਰਹੇ ਤੁਸੀਂ ਜੀ?
ਹਾਂ ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਅਸ਼ੋਕ ਪ੍ਰਾਸ਼ਰ ਪੱਪੀ ਜੀ, ਸਾਡੇ ਐਮਐਲਏ ਸਾਹਿਬ ਐਮਐਲਏ ਸਾਹਿਬ, ਕਿਉਂਕਿ ਬੜੀਆਂ ਸਰਕਾਰਾਂ ਆਈਆਂ, ਵਾਰਡ ਨੰਬਰ ਬਵੰਜਾ ਦੇ ਵਿੱਚ ਇੱਕ ਕੂੜੇ ਦਾ ਡੰਪ ਹੈ ਜਿਹੜਾ, ਬੜੀਆਂ ਸਰਕਾਰਾਂ ਆਈਆਂ ਔਰ ਏਰੀਆ ਦੇ ਜਿਹੜੇ ਲੋਕ ਨੇ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਖੜੇ ਆ, ਇਹਨਾਂ ਨੇ ਧਰਨੇ ਤੱਕ ਵੀ ਦਿੱਤੇ ਵੀ ਉਹ ਜਿਹੜਾ ਕੂੜੇ ਦਾ ਡੰਪ ਹੈ ਉੱਥੋਂ ਚੱਕਿਆ ਜਾਵੇ। ਸੋ ਐਮਐਲਏ ਸਾਹਿਬ ਨੇ ਪਹਿਲੇ ਦਿਨ ਇੱਕ ਗੱਲ ਕਹੀ ਸੀ ਵੀ ਮੇਰੇ ਮੋਢੇ ਦੇ ਨਾਲ ਮੋਢਾ ਲਾ ਕੇ ਖੜੋ, ਮੈਂ ਸੈਂਟਰ ਹਲਕੇ ਦਾ ਜਿਹੜਾ ਵਿਕਾਸ ਕਰ ਸਕਾਂ। ਸੋ ਅੱਜ ਮੈਂ ਬੜੀ ਮਨ ਨੂੰ ਖੁਸ਼ੀ ਹੋਈ ਹੈ ਕਿ ਜਦੋਂ ਇਲਾਕੇ ਦੇ ਲੋਕ ਮੇਰੇ ਨਾਲ ਆਏ ਹੈ ਕਿ ਜਿਹੜਾ ਕੂੜੇ ਵਾਲਾ ਜਿਹੜਾ ਡੰਪ ਹੈ ਉਹ ਚੱਕਿਆ ਜਾਏਗਾ ਉੱਥੋਂ, ਔਰ ਜਿਹੜੇ ਕੰਪੈਕਟਰ ਆ ਦੋ ਕਰੋੜ ਦੀ ਲਾਗਤ ਨਾਲ ਤੁਸੀਂ ਦੇਖ ਸਕਦੇ ਹੋ ਕਿ ਐਮਐਲਏ ਸਾਹਿਬ ਨੇ ਤੇ ਕਮਿਸ਼ਨਰ ਸਾਹਿਬ ਨੇ ਉਦਘਾਟਨ ਉਦਘਾਟਨ ਕੀਤਾ ਆ। ਬਹੁਤ ਬਹੁਤ ਧੰਨਵਾਦ ਹੈ ਐਮਐਲਏ ਸਾਹਿਬ ਦਾ, ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਉਹਨਾਂ ਦਾ ਧੰਨਵਾਦ ਹੈ। ਔਰ ਇਹ ਜਿਹੜਾ ਕੂੜੇ ਵਾਲਾ ਡੰਪ ਹੈ ਜਿਹੜਾ ਉਹ ਚੱਕਿਆ ਗਿਆ। ਲੋਕਾਂ ਨੂੰ ਕੋਈ ਵੀ ਜੱਦੋ-ਜਹਿਦ ਜਿਹੜੀ ਨਹੀਂ ਕਰਨੀ ਪਈ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਔਰ ਬੜੇ ਜੱਦੋ-ਜਹਿਦ ਕਰਨੀ ਪਈ ਪਰ ਉਹ ਡੰਪ ਨਹੀਂ ਚੁੱਕਿਆ ਗਿਆ। ਐਮਐਲਏ ਸਾਹਿਬ ਦੀ ਅੱਜ ਇਲਾਕਾ ਨਿਵਾਸੀ ਜਿਹੜਾ ਧੰਨਵਾਦ ਕਰਨ ਵਾਸਤੇ ਪਹੁੰਚੇ ਹੈ ਕਿ ਉਹ ਜਿਹੜਾ ਕੂੜੇ ਵਾਲਾ ਡੰਪ ਉੱਥੋਂ ਚੱਕਿਆ ਗਿਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਸੋ ਨਿਸ਼ੂ ਘਈ ਜੀ ਮੌਜੂਦ ਨੇ ਇੰਸਪੈਕਟਰ ਡਿਪਾਰਟਮੈਂਟ ਤੋਂ ਹੈਲਥ ਸੈਕਟਰੀ। ਘਈ ਸਾਹਿਬ, ਕਿਵੇਂ ਹੁਣ ਬਹੁਤ ਸੋਹਣਾ ਸਮਾਨ ਨਵਾਂ ਲੱਗ ਗਿਆ, ਉਦਘਾਟਨ ਸੋਹਣਾ ਹੋ ਗਿਆ, ਪਰ ਇਹ ਹੁਣ ਪ੍ਰੋਸੈਸ ਜਿਉਂ ਦਾ ਤਿਉਂ ਐਦਾਂ ਲੰਬਾ ਤੇ ਅੱਛੇ ਤਰੀਕੇ ਨਾਲ ਸੁਚੱਜਾ ਚੱਲੀ ਜਾਊਗਾ ਜੀ?
ਬਿਲਕੁਲ ਜੀ, ਬਿਲਕੁਲ। ਇਹਦੀ ਇਹ ਜਿਹੜਾ ਅੱਜ ਅ, ਮਾਨਯੋਗ ਐਮਐਲਏ ਸਾਹਿਬ ਸਾਡੇ ਅਸ਼ੋਕ ਪਰਾਸ਼ਰ ਜੀ, ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ Ludhiana ਜੀ ਵੱਲੋਂ ਜੋ ਉਦਘਾਟਨ ਕੀਤਾ ਗਿਆ, ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਗਿਆ। ਇਹਨਾਂ ਵਿਕਾਸ ਹੋਰ ਵਧੀਆ ਹੋਵੇਗਾ ਤੇ ਜਿਹੜਾ ਜੋ ਵੀ ਕੂੜੇ ਦੀ ਸਾਂਭ ਸੰਭਾਲ ਵਧੀਆ ਵਧੀਆ ਤਰੀਕੇ ਨਾਲ ਹੋਵੇਗੀ। ਪਹਿਲਾਂ ਔਨ ਸਪੋਟਾਂ 'ਤੇ ਕੂੜਾ ਹੁੰਦਾ ਸੀਗਾ, ਉਹ ਸ਼ਹਿਰ ਦੀ ਦਿੱਖ ਵੀ ਬਹੁਤ ਮਾੜੀ ਲੱਗਦੀ ਸੀਗੀ। ਹੁਣ ਲੋਕ ਇੱਥੇ ਕੂੜਾ ਲੈ ਕੇ ਆਉਣਗੇ ਜਦੋਂ ਸਾਡੇ ਸਫਾਈ ਕਰਮਚਾਰੀ, ਤਾਂ ਕੂੜੇ ਦੀ ਪ੍ਰੋਸੈਸਿੰਗ ਵੀ ਹੋਵੇਗੀ, ਉਹ ਸਾਂਭ ਸੰਭਾਲ ਹੋਵੇਗੀ, ਤਾਂ ਸ਼ਹਿਰ ਦੀ ਦਿੱਖ ਹੋਰ ਸੁੰਦਰ ਸ਼- ਸ਼ਹਿਰ ਦਿਖੇਗਾ ਜੀ।
ਠੀਕ ਹੈ। ਜਿਹੜਾ ਗਿੱਲਾ ਕੂੜਾ ਇਹ ਘਈ ਸਾਹਿਬ ਫਿਰ ਪ੍ਰੋਪਰ ਇਹਦਾ ਕੰਪੋਜ਼ ਹੋਏਗਾ ਜੀ ਕੂੜਾ, ਇਹ ਗਿੱਲਾ ਕੂੜਾ
ਯਸ, ਗਿੱਲੇ ਗਿੱਲੇ ਕੂੜੇ ਤੋਂ ਅ, ਜੋ ਵੀ ਇਹਦਾ ਕੰਪੋਸਟ ਹੋਊਗੀ, ਫਿਰ ਉਸ ਤੋਂ ਬਾਅਦ ਇਹਦੀ ਜੋ ਵੀ ਗੈਸਸ ਵਗੈਰਾ ਜੋ ਵੀ ਬਣਾਉਣਾ ਹੋਊਗਾ, ਉਹ ਪ੍ਰੋਸੈਸਿੰਗ ਹੋਊਗੀ ਡੰਪ ਤੇ ਲਿਜਾ ਕੇ। ਸੁੱਕੇ ਕੂੜੇ ਤੋਂ ਜੋ ਵੀ ਇਹਨਾਂ ਦਾ ਅ, ਉਹ ਹੋਏਗਾ ਆਪਣਾ ਰੀਸਾਈਕਲ, ਰੀਯੂਜ਼ ਜਾਂ ਰੀਸਾਈਕਲ ਵਗੈਰਾ ਹੋਏਗਾ ਜੀ।
ਕੋਈ ਰੀਯੂਜ਼ ਜਾਂ ਰੀਸਾਈਕਲ। ਠੀਕ ਹੈ ਜੀ। ਸੋ ਇਹ ਸਨ ਨਿਸ਼ੂ ਘਈ ਜੀ, ਇੰਸਪੈਕਟਰ ਇਸ ਡਿਪਾਰਟਮੈਂਟ ਤੋਂ, ਜਿਹਨੇ ਬਖੂਬੀ ਦੱਸਿਆ ਕਿ ਕਿਸ ਤਰ੍ਹਾਂ ਇੱਕ ਪ੍ਰੋਪਰ ਵੇ ਦੇ ਨਾਲ, ਚਾਹੇ ਸਟੈਪ ਵਨ ਤੋਂ ਲੈ ਕੇ ਜਦੋਂ ਇਹ ਸਫਾਈ ਸੇਵਕ ਨੇ, ਇਹ ਉਹ ਹਿੰਮਤੀ ਬੰਦੇ ਆ ਜਿਹੜੇ ਹਿੰਮਤ ਕਰਕੇ ਘਰਾਂ ਚੋਂ ਤੁਹਾਡੇ ਕੂੜਾ ਵਗੈਰਾ ਲੈ ਕੇ ਆਉਂਦੇ ਨੇ, ਹਰ ਤਰੀਕੇ ਦੇ ਨਾਲ ਵਿੱਚ ਫੱਟਾ ਲਾ ਕੇ ਗਿੱਲਾ ਕੂੜਾ ਸੁੱਕਾ ਕੂੜਾ ਅੱਡ ਕਰਦੇ ਆ, ਫਿਰ ਸੁੱਕੇ ਕੂੜੇ ਨੂੰ ਨੀਲੇ ਵਾਲੇ ਕੰਪੈਕਟਰ 'ਚ ਪਾਇਆ ਜਾਂਦਾ, ਦੁਬਾਰਾ ਕੈਰੀ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਗਿੱਲੇ ਕੂੜੇ ਨੂੰ ਹਰੇ ਵਾਲੇ 'ਚ ਪਾਇਆ ਜਾਊਗਾ, ਉਹ 'ਚ ਕੈਰੀ ਕੀਤਾ ਜਾਊਗਾ। ਫਿਰ ਉਸ ਤੋਂ ਬਾਅਦ ਇਹ ਹੈ ਉਹ ਵੱਡਾ ਟਰੱਕ ਜਿਹੜੇ ਹੁੱਕ ਲੋਡਰ ਆਪਾਂ ਕਹਿ ਦਿੰਦੇ ਆ, ਇਹ ਉਹ ਹੁੱਕ ਲੋਡਰਸ ਨੇ, ਤੇ ਜਿਹੜੇ ਫਿਰ ਉਸ ਤੋਂ ਬਾਅਦ ਇੱਥੋਂ ਦੀ ਜਿਹੜਾ ਮੇਨ ਕੂੜਾ ਹੁੰਦਾ ਉਹ ਇਹਦੇ ਵਿੱਚ ਜਾਂਦਾ ਹੁੱਕ ਲੋਡਰ ਦੇ ਵਿੱਚ, ਤਾਂ ਕਿ ਇਹਨੂੰ ਫਿਰ ਜਿਹੜਾ ਡੰਪ ਹੈ ਉਸ ਡੰਪ ਤੱਕ ਲਿਆਇਆ ਜਾ ਸਕੇ। ਸੋ ਦੇਖ ਸਕਦੇ ਹੋ ਕਿ ਹੁਣ ਟਰੱਕ ਦਾ ਵੀ ਜਿਹੜਾ ਅੱਜ ਮਹੂਰਤ ਹੈ ਉਹ ਕੀਤਾ ਜਾ ਰਿਹਾ ਹੈ ਤੇ ਉਹਦੀ ਵੀ ਸ਼ੁਰੂਆਤ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਜੇਕਰ ਅਜਿਹੇ ਉਪਰਾਲੇ ਅਜਿਹੇ Static Compactor ਕੀਤੇ ਜਾਂਦੇ ਨੇ ਤਾਂ ਸ਼ਾਇਦ ਇਹ ਸ਼ਹਿਰ ਵਾਸਤੇ, ਸ਼ਹਿਰ ਦੀ ਸਫਾਈ ਵਾਸਤੇ, ਨੁਹਾਰ ਬਦਲਣ ਵਾਸਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਬਣ ਸਕਦੇ ਨੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ Navpreet Singh Bedi, Ludhiana live news.